ਦੂਜੇ ਤਾਂ ਅਸੀਂ ਸਾਨੂੰ ਸਮਝ ਲਓ ਦੂਜੇ ਤੀਜੇ ਦਿਨ ਮਹੀਨੇ ਦੇ ਪੰਜ ਛੇ ਟਰੈਕਟਰ ਦਿੰਦੇ ਹੀ ਰਹਿੰਦੇ ਆ। ਆਹ ਟਰੈਕਟਰ ਆਪਣਾ ਪਹਿਲੀ ਵਾਰ ਚੱਲਿਆ ਜੀ।
ਹਾਂ ਹਾਂ, ਬਿੰਦਰਖੇੜੇ, ਸੁਰਜੀਤ ਸਿੰਘ ਬਿੰਦਰਖੀਆ, ਉਹਨਾਂ ਵਾਲਾ ਪਿੰਡ ਹੈ।
ਬਿੰਦਰਖੀ ਵਾਲਾ ਪਿੰਡ ਆ। ਹਾਂਜੀ ਹਾਂਜੀ, ਠੀਕ ਹੈ ਜੀ।
ਵੀ ਆਪਣੇ ਪਰਾਲੀ ਨਾਲ ਸੰਬੰਧਿਤ ਜਿੰਨੇ ਇੰਪਲੀਮੈਂਟ ਨੇ ਖੇਤੀਬਾੜੀ ਦੇ, ਉਹ ਪਰਾਲੀ ਨਾਲ ਸੰਬੰਧਿਤ ਇੰਪਲੀਮੈਂਟਾਂ ਤੇ ਸਬਸਿਡੀ ਆਈ ਆ।
ਹਾਂਜੀ ਹਾਂਜੀ ਹਾਂਜੀ,
ਪਰਾਲੀ ਨਾਲ ਸੰਬੰਧਿਤ ਜਿਵੇਂ ਆਪਾਂ ਕਹਿੰਦੇ ਸੁਪਰ ਸੀਡਰ ਹੋ ਗਿਆ, ਐਮ ਬੀ ਪਲੋ ਹੋ ਗਿਆ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਲੋ ਬਾਈ, ਆਪਣਾ ਜਿਹੜਾ ਟਰੈਕਟਰ ਲੈ ਕੇ ਆਏ ਤੇ ਆਪਾਂ ਕੱਲ੍ਹ ਪਲਾਂਟ ਤੇ, ਉਹਦੀ ਅੱਜ ਡਿਲੀਵਰੀ ਲੱਗੇ ਆ ਟਰੈਕਟਰ ਦੀ ਕਰਨ। ਤੇ ਬਾਈ ਬੰਦੇ ਦੇਖ ਲਓ ਕਿੰਨੇ ਆਏ ਹੋਏ ਆ, ਸਾਰੇ ਯਾਰ ਮਿੱਤਰ ਰਿਸ਼ਤੇਦਾਰ ਸਾਰੇ ਪਹੁੰਚੇ ਹੋਏ ਆ। ਤੇ ਬਾਈ ਵੀਹ ਬਿਆਲੀ ਮਾਡਲ ਆ, ਆਪਾਂ ਨੇ ਇਹਦੇ ਬਾਰੇ ਕੱਲ੍ਹ ਵੀ ਤੁਹਾਨੂੰ ਦਿੱਤੀ ਸੀ ਜਾਣਕਾਰੀ। ਇਹ ਸਿੰਪਸਨ ਇੰਜਣ ਦੇ ਵਿੱਚ ਆਉਂਦਾ ਜੀ। ਤੇ ਰੋਪੜ ਡੀਲਰਸ਼ਿਪ ਤੋਂ ਆਪਾਂ ਇਹ ਪਹਿਲੇ ਹੀ ਟਰੈਕਟਰ ਲੱਗੇ ਆ ਡਿਲੀਵਰ ਕਰਨ। ਤੇ ਸਿੰਪਸਨ ਮੈਸੀ ਦੇ ਇੰਜਣ 'ਚ ਆਉਂਦਾ ਤੇ ਗੇਅਰ ਵਾਲਾ ਜਿਹੜਾ ਇਹਨੂੰ ਸਵਰਾਜ ਵਾਲਾ ਆਉਂਦਾ ਜੀ। ਠੀਕ ਹੈ, ਸੈਂਟਰ ਗੇਅਰ 'ਚ ਆ ਇਹ। ਬਾਕੀ ਆਪਣੇ ਜਿੰਨੇ ਵੀ ਮਾਡਲ ਆ ਸਾਰੇ ਸਾਈਡ ਗੇਅਰ 'ਚ ਆਉਂਦੇ ਨੇ। ਤੇ ਇਹ ਟਰੈਕਟਰ ਆਪਣਾ ਸੈਂਟਰ ਗੇਅਰ ਵਾਲਾ ਮਾਡਲ ਆ। ਤੇਰਾਂ ਛੇ ਅਠਾਈ ਦੇ ਪਿਛਲੇ ਟਾਇਰ ਆ ਤੇ ਮੁਰਲੇ ਟਾਇਰ ਹੈਗੇ ਇਹਨੂੰ ਛੇ ਸੋਲਾਂ ਦੇ ਜੀ। ਠੀਕ ਹੈ ਜੀ, ਟਾਇਰ ਹੈਗੇ ਪਿਛਲੇ ਪੋਲੋ ਦੇ। ਡਿਸਟ੍ਰੀਬਿਊਟਰ ਸਿੰਗਲ ਹੈ ਜੀ ਇਹਨੂੰ। ਠੀਕ ਹੈ, ਤੇ ਬਾਕੀ ਕਲੱਚ ਡਬਲ ਹੈ। ਬਾਕੀ ਉੱਦਾਂ ਟਰੈਕਟਰ ਐਵਰੇਜ ਦੇ ਪੱਖ ਤੋਂ, ਰੇਟ ਪੱਖ ਤੋਂ, ਸਾਰੇ ਪੱਖ ਤੋਂ ਬਹੁਤ ਵਧੀਆ। ਠੀਕ ਹੈ ਜੀ, ਉਹ ਤੁਹਾਨੂੰ ਥੋੜ੍ਹੀ ਸ਼ੋਅ ਖੋਲ ਕੇ ਵੀ ਦਿਖਾਉਣੇ ਟਰੈਕਟਰ ਦੀ। ਆਹ ਦੇਖੋ ਜੀ, ਤਿੰਨ ਸਿਲੰਡਰ ਇੰਜਣ ਹੈ ਇਹਦਾ ਜੀ। ਠੀਕ ਆ, ਬਾਕੀ ਆਹ ਦੇਖੋ ਸਪੈਸ਼ਲ ਲਿਖ ਕੇ ਵੀ ਲਾਇਆ ਹੋਇਆ ਬਾਈ, ਫਿਊਲ ਐਫੀਸ਼ੀਐਂਟ। ਠੀਕ ਹੈ ਜੀ, ਬਾਕੀ ਚਲੋ ਵੀਰ ਨੇ ਚੱਲੇ ਤੇ ਦੱਸਣਗੇ ਵੀ ਕੀ ਰਿਵਿਊ ਆ ਟਰੈਕਟਰ ਦਾ। ਲੈ ਬਾਈ ਫੋਟੋ ਕਰਦੀ ਅੱਜ ਬੰਦੇ ਖਾਸੇ ਆ, ਫੋਟੋ 'ਚ ਵੀ ਨਹੀਂ ਆਉਣਾ। ਬਾਈ ਇੱਧਰ ਆ ਜਾਓ, ਦੋ ਬੰਦੇ ਇੱਧਰ ਆ ਜਾਓ ਮਾੜਾ ਜਿਹਾ। ਬਾਈ ਟਰੈਕਟਰ ਛੱਡ ਦਿਓ ਮਾੜਾ ਜਿਹਾ ਵਿੱਚ ਤੇ। ਬਸ ਠੀਕ ਹੈ ਜੀ। ਲੋ ਜੀ ਬਾਈ, ਕਰਤਾ ਕੰਮ ਡਨ, ਮੁਬਾਰਕਾਂ ਜੀ ਬਹੁਤ ਬਹੁਤ। ਬਸ ਠੀਕ ਹੈ ਜੀ। ਲੈ ਬਾਈ, ਤਾਂ ਬਾਈ ਬੰਦੇ ਆ ਜਾਓ ਅੰਮੀ ਇੱਧਰ, ਬੰਦੇ ਬੁਲਾਓ ਜੀ ਨੇ ਲਿਆ ਟਰੈਕਟਰ। ਆ ਜਾਓ ਵੀਰੇ ਮਾੜਾ ਜਿਹਾ ਇੱਧਰ ਨੂੰ ਆ ਜਾਓ।
ਜੱਗੂ ਖਿੱਚ ਦੇ, ਜੋਤ ਖਿੱਚਦੇ ਮੁੰਡਿਆਂ ਦੀ ਫੋਟੋ।
ਕੰਮ ਬਾਈ ਲੇਟ ਹੋ ਗਿਆ ਖਾਸਾ ਅਜੇ। ਬਾਈ ਨੇ ਕਹਿੰਦਾ ਬੰਦਾ ਇੱਕ ਸਾਡਾ ਹੋਰ ਆਉਣਾ, ਫਿਰ ਟਾਈਮ ਹੋ ਜਾਂਦਾ ਲੇਟ। ਤੇ ਅਸੀਂ ਵੀ ਥੋੜ੍ਹੇ ਜਿਹੇ ਵਹਿਮੀ ਹੈਗੇ ਆ ਬਾਈ ਟਾਈਮ ਦੇ। ਲੈ ਜੀ, ਤੇ ਲੋ ਬਾਈ ਬੰਦੇ ਬੰਦਾ ਇੱਕ ਹੋਰ ਆਇਆ। ਤੇ ਥੋੜ੍ਹੀ ਜਿਹੀ ਹੁਣ ਆਪਾਂ ਨੇ ਵੀਡੀਓ ਬਣਾਉਣੀ ਬਾਈ ਨਾਲ ਦੀ ਇੰਟਰੋਡਕਸ਼ਨ ਜੀ ਵਿੱਚ ਕਰਾਉਣੀ ਆ। ਤੇ ਹੁਣ ਬੰਦੇ ਬਾਈ ਜਿੰਨੇ ਵੀ ਆ ਸਾਰੇ ਹੀ ਇਹਨੇ ਬਾਰੀ ਬਾਰੀ ਦੇਖਿਆ ਚਲਾ ਚਲੂ ਕੇ ਟਰੈਕਟਰ ਆਪਣਾ ਆਪਣਾ। ਟਰੈਕਟਰ ਸਭ ਨੂੰ ਪਸੰਦ ਆ ਬਾਈ ਚਲਾਈ 'ਚ, ਕਿਉਂਕਿ ਇੰਜਣ ਮੈਸੀ ਵਾਲਾ ਬਾਈ ਇਹ।
ਤੇ ਚਲਾਈ ਬਹੁਤ ਸੋਹਣੀ ਆ ਟਰੈਕਟਰ ਦੀ, ਹੱਥਾਂ 'ਚੋਂ ਨਿਕਲਦਾ ਬਾਈ ਟਰੈਕਟਰ। ਕੁਛ ਸਾਨੂੰ ਵੀ ਥੋੜ੍ਹਾ ਜਿਹਾ ਚਾਅ ਆ ਵੀ ਟਰੈਕਟਰ ਪਹਿਲੀ ਵਾਰ ਦਿੱਤਾ ਉਹਦੇ ਕਰਕੇ, ਠੀਕ ਹੈ ਜੀ। ਤੇ ਹੁੰਦਾ ਵੀ ਹੈਗਾ ਬਾਈ, ਚਲੋ ਠੀਕ ਹੈ ਜੀ। ਦੂਜੇ ਤਾਂ ਅਸੀਂ ਸਮਝ ਲਓ ਦੂਜੇ ਤੀਜੇ ਦਿਨ ਮਹੀਨੇ ਦੇ ਪੰਜ ਛੇ ਟਰੈਕਟਰ ਦਿੰਦੇ ਹੀ ਰਹਿੰਦੇ ਹਾਂ। ਆਹ ਟਰੈਕਟਰ ਆਪਣਾ ਪਹਿਲੀ ਵਾਰ ਚੱਲਿਆ ਤੇ ਹੁਣ ਸਾਡਾ ਵੀ ਮਨ ਹੈਗਾ ਵੀ ਇਹਦੇ ਨਾਲ ਦਾ ਇੱਕ ਟਰੈਕਟਰ ਹੋਰ ਮੰਗਾ ਕੇ ਰੱਖੀਏ ਉਰੇ, ਕੋਈ ਕਸਟਮਰ ਹੁੰਦਾ ਤਾਂ ਛੋਟਾ ਲੈਣ ਵਾਲਾ ਤਾਂ ਬਾਈ ਲੈ ਜਾਂਦਾ, ਠੀਕ ਹੈ ਜੀ। ਇਹ ਬਾਈ ਫੋਟੋ ਦੁਬਾਰਾ ਹੋਣ ਲੱਗੀ ਆ। ਆਹ ਬੰਦਾ ਆਹ ਲਾਲ ਸ਼ਰਟ ਵਾਲਾ ਬਾਈ ਰਹਿ ਗਿਆ ਤਾਂ ਆ ਬਾਈ, ਠੀਕ ਹੈ।
ਫੋਨ ਤੇ
ਆਜੋ ਪੁੱਤ ਆਜੋ।
ਆ ਖਿੱਚਦੀ ਵੀਰੇ, ਬਸ ਠੀਕ ਹੈ ਜੀ, ਬਸ ਠੀਕ ਹੈ ਜੀ। ਆਹ ਬੰਦੇ ਕੇ ਬਾਈ ਬਾਈ ਅੱਧਾ ਘੰਟਾ ਫੋਟੋ ਲੇਟ ਹੋਈ ਆ, ਠੀਕ ਹੈ।
ਹਾਂ ਹਾਂ, ਉਹ ਲੇਟ ਵੀ ਸੀ
ਉਦਣ ਵੀ ਜਿੱਦਣ ਸੌਦਾ ਹੋਇਆ ਉਦਣ ਵੀ ਅੱਧਾ ਘੰਟਾ ਲੇਟ ਆਇਆ ਬਾਈ।
ਮੁਬਾਰਕਾਂ ਬਾਈ ਬਹੁਤ ਬਹੁਤ ਸਭ ਨੂੰ।
ਉਧਰ ਵੀ ਲੇਟ ਆ, ਲੇਟ ਸੀ ਉਧਰ ਵੀ ਲੱਗ ਗਈ, ਅੱਜ ਵੀ
ਹੈਂ?
ਹਾਂ
ਉਹ
ਲੱਗ ਜਾਣੀ ਵਧੀਆ।
ਹਾਂ ਹਾਂ ਜੀ, ਹਾਂ ਜੀ।
ਨਹੀਂ, ਲੇਟ ਹੈ, ਲੇਟ ਆ, ਕੋਈ ਨਹੀਂ। ਠੀਕ ਹੈ, ਮੁਬਾਰਕਾਂ ਬਾਈ ਬਹੁਤ ਬਹੁਤ।
ਤੇ ਬਾਕੀ ਬਾਈ ਆਹ ਵੀਰਾਂ ਨੇ ਲਿਆ ਟਰੈਕਟਰ। ਵੀਰੇ ਆਜੋ ਮਾੜਾ ਜਿਹਾ ਇੱਧਰ ਨੂੰ, ਮੰਮਾ ਜੀ ਕੋਲ ਨੂੰ ਆਜੋ, ਆਜੋ।
ਹਾਂਜੀ ਹਾਂਜੀ ਨਾਲੇ
ਤੇ ਸਭ ਤੋਂ ਪਹਿਲਾਂ ਮੁਬਾਰਕਾਂ ਵੀਰੇ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਜੀ ਬਹੁਤ ਬਹੁਤ।
ਤੇ ਵੀਰ ਆਪਣੇ ਕੋਲ ਆਪਾਂ ਆ ਗਏ, ਵੀਰ ਨੇ ਬਹੁਤੀ ਉਹ ਨਹੀਂ ਕਰੀ ਬਾਈ, ਸਲਾਹ ਮਸ਼ਵਰਾ ਨਹੀਂ ਕਰਿਆ।
ਘੈਂਟ ਬੰਦੇ ਆ ਬਹੁਤ।
ਹਾਂ ਜੀ ਨਾ, ਆਪਾਂ ਨੇ ਪਹਿਲਾਂ ਹੀ ਸੋਚਿਆ ਵਾ ਵੀ ਜਾਣਾ।
ਹਾਂ ਜੀ, ਹਾਂ
ਫੋਨ ਤੇ ਹੋਈ ਸੀਗੀ ਗੱਲ, ਫੋਨ ਤੇ ਗੱਲ ਹੋਈ, ਵੀਰ ਦਾ ਪਿੰਡ ਬਿੰਦਰਖ ਹੈ।
ਹਾਂ ਜੀ, ਬਿੰਦਰਾ ਖਾਂ ਜੀ, ਬਿੰਦਰਖੀ ਵਾਲਾ ਪਿੰਡ ਆ।
ਹਾਂ ਹਾਂ, ਇਹ ਕਹਿੰਦੇ ਵੀ ਬਿੰਦਰਖ ਖੇੜੇ, ਸੁਰਜੀਤ ਸਿੰਘ ਬਿੰਦਰਖੀਆ ਉਹਨਾਂ ਵਾਲਾ ਪਿੰਡ ਹੈ।
ਹਾਂ ਜੀ, ਹਾਂ ਜੀ, ਠੀਕ ਹੈ ਜੀ,
ਵੀਰ ਕਹਿੰਦਾ ਸਪੈਸ਼ਲ ਆਪਾਂ ਨੇ ਵੀਹ ਵੀਹ ਵਾਲੀ ਲੈਣਾ।
ਠੀਕ ਹੈ ਜੀ।
ਅੰਕਲ ਨੇ ਸਾਨੂੰ ਦੂਏ ਜ਼ੋਰ ਪਾਈ ਗਏ, ਪਰ ਮੈਂ ਨਹੀਂ ਵੀ ਇਹੀ ਲੈਣਾ।
ਮੈਂ ਭਾਨੀਆਂ ਪੁਨੀਆਂ ਬਹੁਤ ਮਾਰੀਆਂ, ਇਹ ਚ ਨੁਕਸ ਵੀ ਕੱਢੇ ਪੰਜ ਸੱਤ ਤੱਕ।
ਹਾਂਜੀ ਹਾਂ।
ਵੀ ਰਹਿਣ ਦਿਓ।
ਮੈਨੂੰ ਮਾਤਾ ਮੈਂ ਦੂਜਾ ਰੇਟਰ ਖੜਾ ਕੋਲ, ਆਪਾਂ ਨੇ ਹਾਰ ਪਾ ਕੇ ਤੋੜ ਦੇਣਾ ਵੀ ਇਹ ਨਵੇਂ ਸਿਰੇ ਮੰਗਾਉਣਾ ਪੈਣਾ।
ਹਾਂ ਵੀ ਇਹ ਮੰਗਾਉਣਾ ਪੈਣਾ। ਹਾਂ
ਪਰ ਇਹ ਕਹਿੰਦਾ ਵੀ ਜੋ ਮਰਜ਼ੀ ਹੋ ਜੇ,
ਹਾਂਜੀ ਬਾਈ, ਸਪੈਸ਼ਲ ਮੰਗਾਇਆ ਜੀ, ਧੰਨਵਾਦ ਅੰਕਲਾਂ ਦਾ
ਅੱਛਾ ਜੀ,
ਵੀ ਕੋਈ ਗੱਲ ਨਹੀਂ, ਵੀ ਆਪਾਂ ਨੇ ਲੈਣਾ ਹੀ ਦੂਜਾ।
ਬਹੁਤ ਬਹੁਤ, ਮੰਗਾ ਕੇ ਦੇ ਦਿੱਤਾ ਸਾਨੂੰ।
ਨਾ ਨਾ ਕੋਈ ਗੱਲ ਨਹੀਂ ਵੀਰੇ,
ਸਾਡੇ ਰੀਤ ਹੀ ਮੰਨਦੀ ਵੀ ਇਹੀ ਲੈਣਾ ਟਰੈਕਟਰ।
ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਬਹੁਤ
ਚਲੋ ਵਧੀਆ ਹੋ ਗਿਆ, ਮਨ ਦੀ ਗੱਲ ਪੂਰੀ ਹੋਈ।
ਤੇ ਬਾਕੀ ਟਰੈਕਟਰ ਵੀ ਬਾਈ ਸਾਡੇ ਕੋਲ ਬਾਈ
ਧੰਨਵਾਦ ਤੁਹਾਡਾ ਅੰਕਲ ਜੀ।
ਪਰ ਟਰੈਕਟਰ ਦੀ ਲੁੱਕ ਦੂਜੇ ਨਾਲ ਵਧੀਆ ਲੱਗਦੀ ਹੈ।
ਨੂੰ।
ਹੁਣ ਇੱਕ ਮੰਗਾ ਕੇ ਖੜਾਉਣੇ ਆਪਾਂ ਨੇ, ਇੱਕ ਦੋ ਮੰਗਾ ਲੈਣੇ ਆਪਾਂ।
ਹਾਂ ਜੀ ਹਾਂ, ਹੁਣ ਆਪਣਾ ਵੀ ਮਨ ਆ ਗਿਆ ਤੇ ਟਰੈਕਟਰ ਤੇ, ਹੈ ਨਾ ਜੀ, ਇਹਦੇ ਨਾਲ ਦਾ ਇੱਕ ਆਪਾਂ ਮੰਗਾ ਕੇ ਖੜਾਈਏ ਟਰੈਕਟਰ।
ਹਾਂ ਹਾਂ, ਆਪਣਾ ਮਨ ਵੀ ਸਹੀ ਗੱਲ ਹੈ।
ਠੀਕ ਆ। ਤੇ ਬਾਕੀ ਬਾਈ ਤੁਸੀਂ ਕਾਹਦੇ ਤੇ ਆਪਣਾ ਖੇਤੀਬਾੜੀ ਵੀ ਚਲਾਉਣਾ ਟਰੈਕਟਰ?
ਹਾਂਜੀ ਹਾਂ, ਨਾਰਮਲ ਕੰਮ ਤੇ ਹੀ ਚਲਾਉਣਾ ਜੀ ਆਪਾਂ ਨੇ।
ਠੀਕ ਆ।
ਇਧਰ ਵੀਰ ਪਹਿਲਾਂ ਤੀਹ ਅੜਤਾਲੀ ਦਵਾ ਕੇ ਲੈ ਗਿਆ ਤਾਂ ਮੇਰਾ ਭਤੀਜਾ ਲੱਗਦਾ, ਇਹਨੂੰ ਪੁੱਛਿਓ ਉਹਦੀ ਪਰਫਾਰਮੈਂਸ ਕਿਵੇਂ ਰਹੀ ਦੂਜੇ ਟਰੈਕਟਰ
ਅੱਛਾ
ਬਾਈ ਬਹੁਤ ਵਧੀਆ ਦੀ, ਬਹੁਤ
ਦੇ ਮੁਕਾਬਲੇ।
ਹਾਂਜੀ,
ਵਧੀਆ ਤਵੀਆਂ ਪਾ ਪੂਰੀ ਧੂੜ ਪੱਟੀ ਐ, ਐਵੇਂ ਕਹਿ ਦਈਏ।
ਅੱਛਾ
ਵਧੀਆ ਜ਼ੋਰ ਮਾਰਦੀ ਟਰੈਕਟਰ ਅੱਠ ਸੌ ਪਚਵੰਜਾ ਦਾ ਇੱਕ ਨੌ ਸੌ ਉਣਹੱਤਰ ਦਾ।
ਨਾਲ ਹੋਰ ਟਰੈਕਟਰ ਕਿਹੜੇ ਚੱਲਦੇ ਤੇ ਕਿਵੇਂ ਚੱਲਿਆ ਫਿਰ?
ਹਾਂ, ਵਧੀਆ ਚੱਲਿਆ ਪੂਰਾ ਬਾਈ, ਹਾਂ ਵਧੀਆ
ਤੀਹ ਅੜਤਾਲੀ
ਠੀਕ ਆ, ਠੀਕ
ਚੱਲਿਆ।
ਇਹਦਾ ਵਿਚਾਰੇ ਚਾਲੀ ਕਿਲੋ ਵਾਲਾ ਓਪਨਰ ਚਾਲੇ ਚ ਪੈ ਗਿਆ ਜਾ ਕੇ ਹੈ,
ਠੀਕ ਆ, ਠੀਕ ਆ।
ਉਹਦਾ ਚਲੋ ਨਹੀਂ, ਵਧੀਆ ਚੀਜ਼ ਆ।
ਪਰ ਵਧੀਆ ਚੱਲਿਆ। ਹਾਂ ਹਾਂ
ਨਾ ਜ਼ੋਰ ਟਰੈਕਟਰ ਮੈਂ ਹੈਗਾ ਇਹ ਗੱਲ।
ਚਲੋ ਬਾਕੀ ਟਰੈਕਟਰ ਵੀ ਸਾਰੇ ਹੀ ਚੰਗੇ ਆ ਟਰੈਕਟਰ ਕੋਈ।
ਹਾਂ
ਆਹ ਸ਼ੋਅ ਬਹੁਤ ਕੰਮ ਦੀ
ਹਾਂ
ਹਾਂ, ਇਹ ਤਾਂ
ਲੱਗੀ ਯਾਰ।
ਹਾਂ ਹਾਂ ਨਾ ਸ਼ੋਅ ਠੀਕ ਆ ਜੀ।
ਆਹ ਨਾ ਸ਼ੋਅ ਪਹਿਲੀ ਵਾਰ ਦੇਖੀ ਮੈਂ, ਬਹੁਤ ਵਧੀਆ ਜੋ ਚੀਜ਼ ਇਹਦੇ ਨਾਲ ਤੇ
ਹਾਂ ਜੀ, ਹਾਂ ਜੀ, ਉਹੀ ਗੱਲ
ਇਹਨੂੰ
ਮੰਗਵਾ ਕੇ ਖੜਾਓ ਇੱਕ ਅੱਧਾ
ਨਾ
ਮੰਗਾ ਦਨੇ ਆਪਾਂ ਨੇ
ਸਮਾਨ।
ਮੰਗਾਉਣੇ ਆ ਬਾਈ ਹੁਣ,
ਪਤਾ ਕਾਹਤੇ ਦੇਖ ਲਈ, ਤੇਰਾ ਪਸੰਦ ਬਹੁਤ ਕਰਦਾ ਮੈਨੂੰ ਤਾਂ ਉਹਦੇ ਨਾਲੋਂ ਚੌਰਸ ਜੀ, ਉਹਨਾਂ ਨਾਲੋਂ ਗੋਲ ਜੀ।
ਨਾ, ਵਧੀਆ ਲੱਗਦਾ
ਹਾਂ
ਬਸ ਫਰਕ ਇੰਨਾ ਏ ਵੀ ਇਹ ਸ਼ੋਅ ਬੜੀ ਪਾਵਰ 'ਚ ਨਹੀਂ ਆਉਂਦੀ।
ਬਾਕੀ ਸਭ ਨੂੰ ਵਧੀਆ ਲੱਗਿਆ।
ਬ- ਅੱਛੇ ਆ।
ਅਸੀਂ ਮੈਂ ਤਾਂ ਅੱਜ ਸਪੈਸ਼ਲ ਉੱਥੇ ਕਹਿ ਕੇ ਵੀ ਆਇਆ ਬਾਈ, ਮੈਂ ਕਹਿ ਕੇ ਆਇਆ ਵੀ
ਹਾਂ, ਛੋਟੀ ਪਾਵਰ ਚ ਆਉਣੀ ਆ।
ਕਹਿ ਕੇ ਉਹਨਾਂ ਨੂੰ ਪਾਓ ਇਹ ਰਿਵਿਊ ਕਾ ਬਾਈ, ਬੜੀ ਸ਼ੋਅ ਚ ਵੀ ਕਰੋ, ਬੜੇ ਟਰੈਕਟਰ ਵੀ ਕਰੋ, ਇਹੀ ਉਹ ਹੋਰ ਜੋਤ ਬਾਈ।
ਹਾਂ ਜੀ। ਬਾਕੀ ਚਲੋ ਕੰਪਨੀ ਦੀ ਮਰਜ਼ੀ ਆ ਬਾਈ, ਹੁਣ ਕੰਪਨੀ ਇੱਕ ਸਾਡੇ ਕਿਸੇ ਦਾ ਨਹੀਂ ਕਰਨ ਲੱਗੀ, ਉਹ ਹੁਣ ਐਡੀ ਬੜੀ ਕੰਪਨੀ ਉਹਦੀ ਮਰਜ਼ੀ ਆ ਕਰਨਾ ਨਹੀਂ ਕਰਨਾ। ਨਹੀਂ ਕਿ ਆਪਾਂ ਉੱਥੇ ਜ਼ਰੂਰ ਇਹ ਗੱਲ ਕਹਿ ਕੇ ਵੀ ਆਏ ਬਾਈ ਵੀ ਆਹ ਸ਼ੋਅ 'ਚ ਦੁਬਾਰਾ ਟਰੈਕਟਰ ਕੱਢੋ ਤਾਂ ਟਰੈਕਟਰਾਂ ਦੀ ਸੇਲ ਨੂੰ ਫਰਕ ਪਊਗਾ। ਠੀਕ ਹੈ ਜੀ। ਬਾਕੀ ਚਲੋ ਬਾਈ ਟਾਈਮ ਵੀ ਬਹੁਤ ਹੋ ਗਿਆ, ਟਰੈਕਟਰ ਲਾ ਦਈਏ ਅੰਦਰ ਆਪਾਂ ਵੀ।
ਤੇ ਲੈ ਬਾਈ, ਲਾਡੀ ਬਾਈ ਨਾਲ ਮਿਲਾਉਂਦੇ ਆ ਤੁਹਾਨੂੰ ਜੀ। ਹੋ ਲਾਡੀ ਵੀਰੇ, ਕਿਆ ਹਾਲ ਆ ਜੀ?
ਹੋਰ ਬਾਈ ਵਧੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਆ ਬਾਈ।
ਐਨ ਬਾਈ ਵਧੀਆ, ਠੀਕ ਠਾਕ ਜੀ।
ਲਾਡੀ ਬਾਈ, ਆਹ ਦਰਖਤ ਦਾ ਕੰਮ ਤਾਂ ਮੈਨੂੰ ਲੱਗਦਾ ਤਾਜ਼ਾ ਹੀ ਕਰਿਆ।
ਇਹ ਤਾਜ਼ਾ ਬਾਈ ਤੈਨੂੰ ਮੈਂ ਦੱਸਦਾ ਜੱਗੂ ਬਾਈ, ਮੈਂ ਇਹਨੂੰ ਰੋਜ਼ ਪਾਣੀ ਪਾਈ ਗਿਆ, ਪਹਿਲਾਂ ਤਾਂ ਮੈਂ ਇਹਨੂੰ ਪਾਲੀ ਗਿਆ ਪਾਲੀ ਗਿਆ।
ਹਾਂ। ਅੱਛਾ।
ਇਹ ਯਾਰ ਬਾਈ ਬਹੁਤ ਵੱਡੀ ਗਲਤੀ ਹੋ ਗਈ ਮੇਰੇ ਤੋਂ।
ਹਾਂ।
ਮੈਂ ਤਾਂ ਆਪਣੇ ਜਾਨ ਨੂੰ ਅੱਗ ਲਾਈ ਸੀਗੀ ਪਰੇ ਜੇ ਕਰਕੇ, ਉਹ ਸਾਲੀ ਹਵਾ ਨਾਲ ਲਪਟ ਜੀ ਪੈ ਗਈ ਯਾਰ।
ਅੱਛਾ।
ਮੈਂ ਬੜਾ ਸਾਲਾ ਅਫਸੋਸ ਜਿਹਾ ਹੋਇਆ, ਮੈਂ ਕਿਹਾ ਯਾਰ ਕੰਮ ਗਲਤ ਹੋ ਗਿਆ ਬਾਈ, ਬਹੁਤ ਦਿਲ ਦੁਖਿਆ।
ਦਿਲ ਦੁਖਿਆ ਜਾਣੀ ਕਿ।
ਮੈਂ ਤਾਂ ਯਾਰ ਬਹੁਤ ਪਾਣੀ ਪਾਉਂਦਾ, ਉਹਦੇ ਨਵੇਂ ਪੱਤੇ ਆਉਂਦੇ ਇਹਨੂੰ, ਜਾਂ ਦੇ ਉਹ ਮਿੱਟੀ ਲਾ ਲੂ ਕੇ ਵਾਲਾ ਬਹੁਤ ਪਾਣੀ ਪਾਇਆ।
ਚੱਲ ਕੋਈ ਗੱਲ ਨਹੀਂ ਲਾਡੀ, ਇਹੀ ਗਰਮੀ ਦਾ ਬਾਈ ਧੂੰਆਂ ਹੀ ਲੱਗ ਜਾਵੇ ਨਾ, ਉਹਦੇ ਨਾਲ ਵੀ ਪੱਤੇ ਜਲ ਜਾਣ।
ਹਾਂ, ਅੱਗ ਨਹੀਂ ਗਈ ਇਹਦੇ ਕੋਲ, ਇਹਦੇ ਕੋਲ ਸਿਰਫ ਧੂੰਆਂ ਹੀ ਗਿਆ, ਧੂੰਏ ਨਾਲੇ ਸਾਲੇ ਮੁੜ।
ਹਾਂ ਠੀਕ ਆ।
ਪਤਾ ਕੀ ਹੈ ਜੱਗੂ, ਉਹ ਪੱਤੇ ਦੇਖ ਨਵੇਂ ਆਏ ਸੀ ਪਾਣੀ ਪੈਣ ਕਰਕੇ, ਉਹ ਪੱਤੇ ਨਵੇਂ ਨਵੇਂ ਹੀ ਪੱਤੇ ਝੁਲਸ ਗਏ, ਨਰਮ ਸੀ ਪੱਤੇ ਬਹੁਤ।
ਹਾਂਜੀ ਹਾਂਜੀ। ਹਾਂ, ਦਿਖਦਾ ਹੀ ਆ ਬਾਈ। ਤੇ ਲਾਡੀ ਵੀਰੇ, ਜਿਹੜੀ ਆਪਣੀ ਬਾਈ ਸਬਸਿਡੀ ਆਈ ਆ ਹੁਣ ਆਪਣੀ ਇਹਦੇ ਰੋਟਾਵੇਟਰਾਂ ਤੇ, ਆਪਣਾ ਸੁਪਰ ਸੀਡਰਾਂ ਤੇ, ਉਹਦੇ ਬਾਰੇ ਮਾੜਾ ਇੱਕ ਵਾਰ ਦੱਸ ਦੇ ਦੁਬਾਰਾ।
ਸੁਪਰ ਸੀਡਰਾਂ ਤੇ ਆਈ ਆ
ਆਪਾਂ ਨੇ ਵੀਡੀਓ ਮੈਂ ਦੱਸ ਦੇ ਕਰਨਾ ਇੱਕ ਦੋ ਦਿਨ ਬਾਅਦ।
ਇਹ ਬਾਈ। ਜਿਹੜੀ ਜੱਗੂ ਬਾਈ ਸਬਸਿਡੀ ਆ, ਇਹ ਸਬਸਿਡੀ ਹੋਰ ਕਾਸੇ ਤੇ ਨਹੀਂ ਆਈ ਵੀ ਜਿੰਨੇ ਵੀ ਆਪਣੇ ਪਰਾਲੀ ਨਾਲ ਸੰਬੰਧਿਤ ਜਿੰਨੇ ਇੰਪਲੀਮੈਂਟ ਨੇ ਖੇਤੀਬਾੜੀ ਦੇ, ਪਰਾਲੀ ਨਾਲ ਸੰਬੰਧਿਤ ਇੰਪਲੀਮੈਂਟਾਂ ਦੀ ਸਬਸਿਡੀ ਆਈ ਆ।
ਹਾਂਜੀ ਹਾਂਜੀ ਹਾਂਜੀ।
ਪਰਾਲੀ ਨਾਲ ਸੰਬੰਧਿਤ ਜਿਵੇਂ ਆਪਾਂ ਕਹਿੰਦੇ ਸੁਪਰ ਸੀਡਰ ਹੋ ਗਿਆ, ਐਮ ਬੀ ਪਲੋ ਹੋ ਗਿਆ, ਮਲਚਰ ਹੋ ਗਿਆ, ਸਮਾਰਟ ਸੀਡਰ ਹੋ ਗਿਆ, ਸਰਫਸ ਸੀਡਰ ਹੋ ਗਿਆ, ਹਾਂ ਹੈਪੀ ਸੀਡਰ ਹੋ ਗਿਆ, ਤੇ ਉਹਨਾਂ ਚੀਜ਼ਾਂ ਤੇ ਬਾਈ ਇਹ ਸਬਸਿਡੀ ਆਈ ਆ।
ਠੀਕ ਆ। ਹਾਂਜੀ। ਠੀਕ ਠੀਕ ਆ। ਉਹਨਾਂ ਤੇ ਆ। ਠੀਕ ਆ। ਠੀਕ ਆ।
ਤੇ ਸਬਸਿਡੀ ਭਰਨ ਵਾਸਤੇ ਅੱਗੇ ਤਾਂ ਜੱਗੂ ਬਾਈ ਸਿੱਧਾ ਹੀ ਆਧਾਰ ਕਾਰਡ ਲੱਗਦਾ ਸੀਗਾ, ਤੇ ਆਪਾਂ ਆਧਾਰ ਕਾਰਡ ਵਿੱਚ ਜਦੋਂ ਕਿਸਾਨ ਰਜਿਸਟਰਡ ਹੋਣਾ ਚਾਹੀਦਾ ਆਧਾਰ ਕਾਰਡ ਤੇ, ਮਤਲਬ ਕਿਸਾਨ ਦੇ ਨਾਂ ਤੇ ਫਸਲ ਵਿਕਦੀ ਹੋਣੀ ਚਾਹੀਦੀ ਆ ਮੰਡੀ ਦੇ ਵਿੱਚ, ਉਹਦਾ ਆਧਾਰ ਕਾਰਡ ਐਟੋਮੈਟਿਕ ਪੋਰਟਲ ਚੱਕ ਲੈਂਦੀ ਆ।
ਹਾਂਜੀ। ਠੀਕ ਆ। ਵਿਕਦੀ ਹੋਣੀ ਚਾਹੀਦੀ ਆ। ਠੀਕ ਆ। ਮੰਡੀ ਦੇ ਵਿੱਚ। ਠੀਕ ਆ।
ਤੇ ਅੱਗੇ ਆਧਾਰ ਕਾਰਡ ਲਾ ਕੇ ਸਿੱਧਾ ਹੀ ਆਪਾਂ ਸਬਸਿਡੀ ਬਾਈ ਭਰ ਦਿੰਦੇ ਸੀਗੇ।
ਠੀਕ ਆ।
ਤੇ ਹੁਣ ਜਿਹੜੀ ਸਬਸਿਡੀ ਆ ਬਾਈ, ਉਹਦੇ ਵਿੱਚ ਜਿਹੜੀ ਟਰੈਕਟਰ ਦੀ ਕਾਪੀ ਜ਼ਰੂਰੀ ਕਰਤੀ, ਟਰੈਕਟਰ ਦੀ ਕਾਪੀ ਜ਼ਰੂਰੀ ਕਰਤੀ ਵੀ।
ਟਰੈਕਟਰ ਦੀ ਕਾਪੀ, ਠੀਕ ਆ। ਟਰੈਕਟਰ ਬੰਦੇ ਦੇ ਨਾਂ ਚਾਹੀਦਾ ਕਿ ਕੋਈ ਚੱਕਰ ਨਹੀਂ?
ਤੇ ਉਹ ਬਾਈ ਕੋਈ ਚੱਕਰ ਨਹੀਂ ਹੈਗਾ। ਮਤਲਬ ਹੁਣ ਜੇ ਆਪਾਂ ਲਾ ਦਈਏ ਤਾਂ ਤੀਹ ਚਾਲੀ ਪਰਸੈਂਟ ਕਿਸਾਨ ਇਹੋ ਜਿਹੇ ਨੇ ਵੀ ਜਿਨ੍ਹਾਂ ਕੋਲ ਬਾਈਆਂ ਕੋਲ ਟਰੈਕਟਰ ਹੈਗੇ ਨੇ ਵੀ ਨਾਮ ਨਹੀਂ ਹੈਗੇ, ਉਹ ਚੱਲ ਜਾਂਦਾ ਵਾ।
ਨਾਮ ਨਹੀਂ ਹੈਗਾ। ਅੱਛਾ।
ਵੈਸੇ ਟਰੈਕਟਰ ਤੁਹਾਡੇ ਕੋਲ ਹੋਣਾ ਚਾਹੀਦਾ ਵਾ। ਮੈਂ ਤਾਂ ਦੋ ਤਿੰਨ ਭਰੀਆਂ ਨੇ, ਯਾਨੀ ਕਿ ਪੋਰਟਲ ਨੇ ਚੱਕ ਲਿਆ ਉਹ।
ਠੀਕ ਆ। ਇਹਦੀ ਫੀਸ ਵੀ ਆ ਬਾਈ?
ਫੀਸ ਹੈਗੀ ਆ ਬਾਈ ਇਹਦੀ, ਟੋਕਨ ਫੀਸ ਲੱਗਦੀ ਆ ਪੰਜ ਹਜ਼ਾਰ ਰੁਪਈਆ।
ਠੀਕ ਆ।
ਤੇ ਉਹ ਜੇ ਤਾਂ ਤੁਹਾਡੀ ਸਬਸਿਡੀ ਨਹੀਂ ਨਿਕਲਦੀ ਤਾਂ ਵੀ ਵਾਪਸ ਆ ਜਾਂਦਾ, ਜੇ ਤੁਹਾਡੀ ਨਿਕਲ ਗਈ ਤਾਂ ਸਬਸਿਡੀ ਜਿਹੜੀ ਆਉਂਦੀ ਉਹਦੇ ਨਾਲ ਪਲੱਸ ਹੋ ਕੇ ਆ ਜਾਂਦਾ ਵਾ, ਐਡਜਸਟ ਹੋ ਜਾਂਦਾ ਵਾ, ਯਾਨੀ ਕਿ ਟੋਕਨ ਫੀਸ ਆ ਜਿਹੜੀ ਉਹ ਵਾਪਸ ਬਾਈ ਆ ਜਾਂਦੀ ਆ ਸਬਸਿਡੀ ਨਾਲ।
ਠੀਕ ਆ। ਉਹਦੇ ਵਿੱਚ ਐਡਜਸਟ ਹੋ ਜਾਂਦਾ। ਠੀਕ। ਵਾਪਸ ਹੋ ਜਾਂਦਾ। ਠੀਕ ਆ ਬਾਈ।
ਤੇ ਬਾਈ ਇੱਕ ਮਤਲਬ ਹੋਰ ਜੱਗੂ ਬਾਈ ਜ਼ਰੂਰੀ ਗੱਲ ਆ, ਤੇ ਪਿਛਲੀ ਵਾਰ ਜਿਹੜੇ ਵੀਰਾਂ ਨੇ ਸੁਪਰ ਸੀਡਰ ਤੇ ਬਾਈ ਸਬਸਿਡੀ ਭਰੀ ਸੀਗੀ, ਕਈ ਵੀਰਾਂ ਨੇ ਨਾ ਸਰਫ ਸੀਡਰ ਤੇ ਹੀ ਭਰ ਲਈ, ਮਤਲਬ ਸਪੈਲਿੰਗ ਦੇ ਵਿੱਚ ਉਹ ਸੇਮ ਜਿਹਾ ਹੀ ਆ ਸਰਫ ਸੀਡਰ ਤੇ ਸੁਪਰ ਸੀਡਰ, ਮਿਸਟੇਕ ਹੋ ਗਈ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਮਿਸਟੇਕ ਹੋ ਗਈ। ਹੂੰ।
ਤੇ ਉਹ ਮਤਲਬ ਇਸ ਵਾਰ ਬਾਈਆਂ ਨੂੰ ਰਿਕੁਐਸਟ ਆ ਵੀ ਉਹਨੂੰ ਜਦੋਂ ਆਪਾਂ ਸਬਸਿਡੀ ਭਰਦੇ ਆ ਕਿਸੇ ਤੋਂ ਜ਼ਿਆਦਾ ਕੈਫੇ ਚੋਂ ਭਰਾਉਣ ਜਾਂਦੇ ਆ ਜਾਂ ਵੀ ਭਰਦੇ ਆ, ਮਾੜਾ ਜਿਹਾ ਧਿਆਨ ਰੱਖਿਓ।
ਠੀਕ ਆ।
ਮਤਲਬ ਕਈ ਪਿਛਲੀ ਵਾਰ ਸਾਡੇ ਕੋਲ ਘੱਟੋ ਘੱਟ ਵੀ ਜਿਹੜੇ ਪੰਦਰਾਂ ਸੋਲਾਂ ਜ਼ਿਮੀਂਦਾਰ ਇਹੋ ਜਿਹੇ ਸੀਗੇ ਜਿਹੜੇ ਆ ਕੇ ਕਹਿੰਦੇ ਸੀ ਬਾਈ ਸਾਡੀ ਸੁਪਰ ਸੀਡਰ ਤੇ ਸਬਸਿਡੀ ਭਰੀ ਹੋਈ ਆ, ਵੀ ਤੂੰ ਸਾਨੂੰ ਸੁਪਰ ਸੀਡਰ ਦਓ, ਸਾਡੀ ਨਿਕਲ ਗਈ। ਪਰ ਜਦੋਂ ਅਸੀਂ ਉਹ ਮਤਲਬ I D ਪੁੱਛ ਕੇ ਉਹਨਾਂ ਤੋਂ ਜਦੋਂ ਉਹਨਾਂ ਦੀ ਆਪਾਂ ਸਬਸਿਡੀ ਖੋਲੀ ਤਾਂ ਉਹਦੇ ਤੇ ਸਰਫ ਸੀਡਰ ਭਰਿਆ ਹੋਇਆ ਤਾਂ।
ਅੱਛਾ, ਮਤਲਬ ਕਿ ਇਹ ਚੀਜ਼ ਦੀ ਮਿਸਟੇਕ ਹੈ ਬਾਈ, ਧਿਆਨ ਰੱਖਿਓ ਇਹ ਚੀਜ਼ ਦਾ, ਜਿਹੜਾ ਗੱਲ ਬਾਈ ਨੇ ਦੱਸੀ ਆ।
ਹਾਂ, ਤੇ ਉਹਨਾਂ ਵਿੱਚ ਫਰਕ ਆ ਜਾਂਦਾ, ਉਹ ਮਿਸਟੇਕ ਹੋ ਗਈ ਸੇਮ ਸੇਮ ਕਰਕੇ। ਹਾਂ, ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਵਾ।
ਠੀਕ ਆ। ਕਿੰਨੀ ਤਰੀਕ ਦਾ ਹਜੇ ਕੋਈ ਤਰੀਕ ਦਾ ਨਹੀਂ ਕਦ ਤੱਕ ਭਰ ਹੋਣੀ ਆ?
ਤੇ ਤਰੀਕ ਬਾਈ ਹਜੇ ਕੋਈ ਤਰੀਕ ਨਹੀਂ ਹੈਗੀ ਵੀ ਕਦ ਤੱਕ ਭਰ ਹੋਣਾ, ਤੇ ਕਈ ਵਾਰ ਦਸ ਕੁ ਦਿਨ ਹੀ ਦਿੰਦੇ ਹੁੰਦੇ ਨੇ ਬਾਈ।
ਠੀਕ ਆ, ਠੀਕ ਆ,
ਮਤਲਬ ਜੇ ਆਪਾਂ ਇਸ ਗੱਲ ਤੇ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਗੌਰ ਕਰ ਲਈਏ ਤਾਂ ਵਧੀਆ ਹੀ ਆ, ਕਿਉਂਕਿ
ਠੀਕ ਆ। ਬਾਈ ਜਿਹਨੇ ਭਰਾਉਣੀ ਹੋਵੇ ਸਾਡੇ ਲੋਕਲ ਤਾਂ ਲਾਡੀ ਬਾਈ ਨਾਲ ਤੋਂ ਵੀ ਭਰਾ ਸਕਦਾ, ਠੀਕ ਨੇ?
ਭਰਾ ਸਕਦਾ। ਹਾਂਜੀ, ਤੇ ਕਈ ਵੀਰਾਂ ਦੇ ਬਾਈ ਦਿਮਾਗ ਦੇ ਵਿੱਚ ਇਹ ਵੀ ਆ ਵੀ ਆਪਾਂ ਜਿੱਥੇ ਸਬਸਿਡੀ ਭਰਤੀ ਉੱਥੇ ਹੀ ਆਪਾਂ ਨੂੰ ਇੰਪਲੀਮੈਂਟ ਮਿਲਣਾ।
ਠੀਕ ਆ। ਹਾਂ ਹਾਂ ਹਾਂ
ਇਹ ਸਬਸਿਡੀ ਦਾ ਇਹ ਚੱਕਰ ਹੁੰਦਾ ਬਾਈ ਜੀ, ਤੁਸੀਂ ਸਬਸਿਡੀ Punjab ਦੇ ਜਿਹੜੇ ਮਰਜ਼ੀ ਕੋਨੇ ਤੋਂ ਭਰ ਦਿਓ ਬੈਠ ਕੇ, ਤੇ ਇੰਪਲੀਮੈਂਟ ਆਪਣਾ ਜਿਹੜੇ ਮਰਜ਼ੀ ਕੋਨੇ ਤੋਂ ਲੈ ਲਓ।
ਹਾਂ। ਕਈ ਤਾਂ ਡਰਦੇ ਇਹੀ ਗੱਲ ਦਾ ਨਹੀਂ ਭਰਾਉਂਦੇ ਵੀ ਸਾਨੂੰ ਇੱਥੋਂ ਲੈਣਾ ਨਾ ਪਵੇ।
ਹਾਂ, ਵੀ ਸਾਨੂੰ ਇੱਥੋਂ ਹੀ ਲੈਣਾ ਪੈਣਾ, ਜਿੱਥੇ ਮਰਜ਼ੀ ਸਬਸਿਡੀ ਭਰ ਦਿਓ, ਜਿੱਥੇ ਮਰਜ਼ੀ ਤੁਸੀਂ ਆਪਣਾ ਇੰਪਲੀਮੈਂਟ ਲਾ ਲਓ,
ਲੈ ਬਾਈ ਇਹ ਗੱਲ ਦਾ ਕੋਈ ਚੱਕਰ ਨਹੀਂ, ਤੁਸੀਂ ਜੇ ਸਬਸਿਡੀ ਬਾਈ ਕੋਲ ਭਰਾਉਂਦੇ ਆ ਤੁਸੀਂ ਜਿੱਥੋਂ ਮਰਜ਼ੀ ਲੈ ਲਿਓ, ਕੋਈ ਚੱਕਰ ਨਹੀਂ।
ਜਿੱਥੋਂ ਮਰਜ਼ੀ ਲੈ ਲਓ। ਹਾਂ, ਬਾਕੀ ਹੂੰ
ਇਹਨਾਂ ਦਾ ਤਾਂ ਇੱਕ ਫਰਜ਼ ਆ ਭਰਨਾ, ਤੇ ਫੀਸ ਦਾ ਤੁਸੀਂ ਤਾਂ ਕੁਛ ਲੈਣਾ ਭਰਨ ਦਾ।
ਨਾ ਨਾ ਉਹ ਸਿਰਫ ਅਸੀਂ ਯਾਨੀ ਕਿ ਸਬਸਿਡੀ ਭਰ ਦਿੰਦੇ ਆ ਜੀ।
ਠੀਕ ਆ,
ਜਦੋਂ ਟੋਕਨ ਫੀਸ ਆਉਂਦੀ, ਅਗਲੇ ਨੂੰ ਆਈਡੀ ਤੇ ਪਾਸਵਰਡ ਦੇਦਾ, ਅਗਲਾ ਆਪਣੇ ਆਪੇ ਟੋਕਨ ਫੀਸ ਪੰਜ ਹਜ਼ਾਰ ਰੁਪਏ ਜਿਹੜੀ ਭਰ ਆਪਣੇ ਆਪੇ ਘਟਾ ਦਿੰਦਾ ਬੰਦਾ।
ਠੀਕ ਆ, ਆਪੇ ਕਟਾ ਦਿੰਦਾ। ਠੀਕ ਆ ਬਾਈ। ਚਲੋ ਬਾਈ, ਬਾਈ ਨੇ ਸਾਰਾ ਕੁਝ ਦੱਸਤਾ ਸਬਸਿਡੀ ਬਾਰੇ। ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਨੰਬਰ ਬਾਈ ਬੋਲ ਦਨੇ ਵਿੱਚ।
ਨੰਬਰ ਹੈਗਾ ਜੀ ਆਪਣਾ ਸੱਤਰ ਅੱਠ ਤਿਹੱਤਰ ਪਚਾਸੀ ਤਿੰਨ ਸੌ ਤਰਿਆਨਵੇਂ।
ਠੀਕ ਆ, ਨੰਬਰ ਬਾਈ ਗੌਰ ਨਾਲ ਸੁਣ ਲਿਓ, ਇਹ ਨੰਬਰ ਤੇ ਕੰਟੈਕਟ ਕਰ ਲਿਓ। ਬਾਕੀ ਇੱਕ ਰੋਟਾਵੇਟਰ ਵੀ ਆਇਆ ਹੋਇਆ ਪੁਰਾਣਾ ਬਾਈ, ਤੇ ਘੱਟ ਰੇਟ ਵਾਲਾ ਹੀ ਆ,
ਹਾਂ, ਇਹ ਬਾਈ ਹਾਂ ਜੀ ਹਾਂ, ਘੱਟ ਰੇਟ ਬਿਆਲੀ ਕੁ ਹਜ਼ਾਰ ਦਾ ਜੀ ਇਹ, ਸੱਤ ਫੁੱਟਾ ਰੂਟਾਵੇਟਰ ਹੈ ਇਹ।
ਬਿਆਲੀ ਹਜ਼ਾਰ ਦਾ। ਬਾਕੀ ਬਾਈ ਬਾਕੀ ਮਾੜਾ ਮੋਟਾ ਬਾਈ ਨੇ ਹੋਰ ਵੀ ਕਰ ਦੇਣਗੇ ਮੌਕੇ ਤੇ।
ਹਾਂ ਜੀ ਹਾਂ, ਬਾਕੀ ਮੌਕੇ ਤੇ ਵੀ ਕਰਦਾ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ। ਸੱਤ ਫੁੱਟ ਆ ਬਾਈ ਫਾਰਮ ਲੈਂਡ ਦਾ ਬਾਈ ਇਹ।
ਹਾਂ ਜੀ ਹਾਂ,
ਬਰੇਡ ਦਾ ਬਾਈ ਚਾਲੀ ਕੁ ਪੈਸੇ ਆ, ਤੀਹ ਪੈਂਤੀ ਪੈਸੇ। ਠੀਕ ਹੈ ਜੀ, ਜੇ ਲੈਣਾ ਘੱਟ ਰੇਟ ਵਾਲਾ ਤਾਂ ਦੇਖ ਲਿਓ।
ਹਾਂ ਜੀ
ਤੇ ਬਾਕੀ ਲਾਡੀ ਵੀਰੇ ਤੇਰਾ ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਵਾਸਤੇ।
ਹਾਂ ਜੀ ਹਾਂ, ਜਾਣੀ ਕਿ ਜਾਣੀ ਕਿ ਰਿਕੁਐਸਟ ਵੀਰਾਂ ਨੂੰ ਇਹ ਆ ਵੀ ਘੋਲ ਨਾ ਕੀਤੀ ਜਾਵੇ।
ਜਿਹਨੇ ਭਰਾਉਣੀ ਭਰਾ ਦਿਓ।
ਹਾਂ, ਕਿਉਂਕਿ ਜਦੋਂ ਆਪਾਂ ਪਿੱਛੇ ਜੇ ਜਾਂਦੇ ਆ ਫਿਰ ਸਬਸਿਡੀ ਇੱਕੋ ਲਾ। ਕਿ ਪਿਛਲੀ ਵਾਰ ਕੀ ਹੋਇਆ, ਕਈ ਵੀਰ ਪਤਾ ਕੀ ਚੱਕਰ ਆ ਵੀ ਪਹਿਲਾਂ ਸਬਸਿਡੀ ਬਾਈ ਹੋਣੀ ਭਰਾਉਂਦੇ ਨਹੀਂਗੇ, ਐਂਡ ਤੇ ਜਾ ਕੇ ਜੱਗੂ ਬਾਈ ਫਿਰ ਜ਼ਿਆਦਾ ਜ਼ੋਰ ਹੋ ਜਾਂਦਾ ਮੇਰੀ ਭਰ ਮੇਰੀ ਭਰ, ਬਾਈ ਪੋਰਟਲ ਵੀ ਬੰਦ ਹੋਣ ਲੱਗ ਜਾਂਦੀ ਹੈ ਫਿਰ।
ਠੀਕ ਆ। ਹਾਂ ਹਾਂ, ਠੀਕ ਆ। ਹਾਂ ਨਾ ਠੀਕ ਆ ਵੀਰੇ,
ਹਾਂ, ਫਿਰ ਮੁੜ ਕੇ ਫਿਰ ਕਈ ਵਾਰ ਭਰ ਵੀ ਨਹੀਂ ਹੁੰਦੀ, ਔਖਾ ਹੋ ਜਾਂਦਾ ਕੰਮ।
ਫਿਰ ਬਾਅਦ ਚ ਔਖਾ ਹੋ ਜਾਂਦਾ, ਔਖਾ ਹੋ ਜਾਂਦਾ। ਠੀਕ ਆ ਬਾਈ, ਚਲੋ ਠੀਕ ਆ ਲਾਡੀ ਵੀਰੇ, ਧੰਨਵਾਦ ਬਹੁਤ ਬਹੁਤ।
ਹਾਂ ਜੀ, ਓਕੇ ਬਾਈ, ਧੰਨਵਾਦ ਜੀ, ਧੰਨਵਾਦ।
ਬਾਕੀ ਠੀਕ ਹੈ ਜੀ ਬਾਈ, ਬਲੌਗ ਚ ਇੰਨਾ ਹੀ। ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਬਾਈ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਬਾਕੀ ਕਿਸੇ ਨੇ ਕੋਈ ਸ਼ਕਤੀਮਾਨ ਦਾ ਪ੍ਰੋਡਕਟ ਲੈਣਾ ਤਾਂ ਲਾਡੀ ਵੀਰ ਨਾਲ ਜ਼ਰੂਰ ਕੰਟੈਕਟ ਕਰਿਓ ਜੀ, ਬਿਲਕੁਲ ਜਾਇਜ਼ ਰੇਟ ਤੇ ਤੁਹਾਨੂੰ ਸਮਾਨ ਦੇਣਗੇ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।